mela ਲੱਗਦਾ ਹੈ ਦਰਬਾਰ।
ਜੈ ਮਸਤਾਂ ਦੀ, ਜੈ ਵਲੀਆਂ ਦੀ। ਅੱਜ ਮੈਂ ਪਹੁੰਚਿਆ ਜੀ ਦਰਬਾਰ ਬਾਬਾ ਦਿੱਤ ਸ਼ਾਹ ਸਰਕਾਰ ਦੇ ਦਰਬਾਰ ਤੇ ਪਹੁੰਚਿਆ ਹਾਜ਼ਰੀ ਲਾਉਣ ਲਈ, ਤੇ ਪੂਰੀ ਕਮੇਟੀ, ਮੇਰੇ ਸਾਰੇ ਵੱਡੇ ਭਰਾ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ, ਤੇ ਪੂਰੇ ਨਗਰ ਨੂੰ ਅੱਜ ਦੇ ਮੇਲੇ ਦੀਆਂ, ਬਾਬਾ ਦਿੱਤ ਸ਼ਾਹ ਸਰਕਾਰ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਆਜੋ ਫਿਰ ਚੱਲੇ ਆਂ ਸਟੇਜ ਤੇ, ਰਲ ਕੇ ਲਾਉਂਦੇ ਆਂ।
ਸੀ ਕਿ ਇਹ ਉਹ ਮੇਲਾ ਜਿਹੜਾ ਇੱਕ ਇੱਕ ਮਹੀਨਾ, ਦੋ ਦੋ ਮਹੀਨੇ, ਔਰ ਬੜਾ ਵੱਡਾ ਮੇਲਾ, ਬੜਾ ਪ੍ਰਾਚੀਨ ਮੇਲਾ ਮੈਂ ਕਹਿ ਸਕਦਾ। ਹਰ ਧਰਮ, ਹਰ ਕਾਸਟ ਦੇ ਲੋਕ ਆ ਕੇ ਬਸ ਬਾਬਾ ਜੀ ਦੇ ਸਾਰੇ ਸੇਵਾਦਾਰ ਹੈ। ਤੇ ਜਿਹੜੇ ਬਾਬਾ ਜੀ ਦੇ ਦਰਬਾਰ ਤੋਂ ਸੱਚੇ ਮਨੋਂ ਸੇਵਾ ਕਰਨ ਲਈ ਆਉਂਦੇ ਆ, ਜਿਹੜੇ ਬਾਬਾ ਜੀ ਦੇ ਦਰਬਾਰ ਵਿੱਚ ਖੁਸ਼ੀਆਂ ਲੈਣ ਲਈ ਆਉਂਦੇ, ਇੱਕ ਵਾਰ ਉਹ ਤਾੜੀਆਂ ਵਜਾ ਕੇ ਦੱਸ ਦਿਓ ਜਿਹੜੇ ਮੰਗਤੇ ਬਣ ਕੇ ਆਏ ਆ। ਅਸੀਂ ਮੰਗਤੇ ਆ ਸਾਰੇ, ਜੋ ਮਰਜ਼ੀ ਹੈ। ਹਾਂ, ਕਰੋ, ਕਰੋ। ਚੌਥਾ ਗਲਾ। ਦਾ ਜੇ ਵੀ ਕਾਨਪੁਰ ਵਾਲਿਆਂ ਦੀ ਹੈ। ਠੀਕ ਹੈ। ਕੀ ਗੱਲ, ਬੰਦੇ ਤੈਨੂੰ ਪੈਂਦੇ ਜਾਂ ਤੂੰ ਬੰਦਿਆਂ ਨੂੰ ਪੈਂਦਾ ਰਾਤ ਨੂੰ? ਚੱਕ ਚੁੱਕ ਰੱਖੇ। ਹਾਂਜੀ। ਅੱਜ ਕੱਲ੍ਹ ਬੰਦੇ ਬੁੰਦੇ ਕਹਿੰਦੇ ਬਹੁਤ ਪੈਂਦੇ, ਦਿਨੇ ਪੈਣ ਲੱਗ ਪਏ, ਮੈਨੂੰ ਪਤਾ ਲੱਗਾ। ਨਹੀਂ ਯਾਰ, ਬਸ ਧਿਆਨ। ਬੀਬੀ ਜੀ ਆਏ ਸਾਡੇ ਸ਼ਾਹ ਦਰਬਾਰ ਤੇ ਹਮੇਸ਼ਾ ਨਾਲ ਦਰਸ਼ਨ ਦੀਦਾਰ ਕਰਦੇ ਰਹੇ ਜੀ ਹਾਂ। ਚੁੱਕੋ, ਚੁੱਕੋ, ਹਾਂ। ਚਰਨਜੀਤ ਚੀਮਾ, ਸੁਰਿੰਦਰ ਲੋਧੀ। ਅੱਛਾ ਜੀ, ਸਹੀ ਆ ਰਹੀ ਇੱਕ ਵਾਰ ਜੀ। ਓਕੇ। ਤੇ ਸਾਡੀਆਂ ਮਾਵਾਂ ਜਿਹੜੀਆਂ ਬੋਹੜ ਦੀ ਛਾਵੇਂ ਬੈਠੀਆਂ ਨਾ, ਤੇ ਮਾਂ ਦੀ ਛਾਂ ਵੀ ਓਨੀ ਹੁੰਦੀ ਹੈ।
ਵੀ ਆਏ ਹੋਏ ਆ, ਐਕਟਰਾਂ ਨੂੰ ਵੀ ਬੇਨਤੀ ਹੈ ਕਿ ਬਹਿ ਜਾਓ ਪਲੀਜ਼, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬਹਿ ਜਾ, ਬਹਿ ਜਾ, ਬਹਿ ਜਾ, ਥੱਲੇ ਬਹਿ ਜਾ।
ਸਰਕਾਰਾਂ ਨੂੰ ਆਸਣ ਤੇ ਬਿਠਾਉਣ ਦੀ ਕਿਰਪਾ ਕਰੋ ਪਲੀਜ਼। ਬਾਈ ਮਈ ਤੇ ਤੇਈ ਮਈ ਨੂੰ ਬਹੁਤ ਵੱਡਾ ਮੀਆਂ ਨਾਸਰ ਸ਼ਾਹ ਸਰਕਾਰ, ਸਰਕਾਰ ਤਾਜ ਮੁਹੰਮਦ ਜੀ, ਦਾਤਾ ਅਮੀ ਚੰਦ ਸਰਕਾਰ, ਉਹਨਾਂ ਦੀ ਕਿਰਪਾ ਦੇ ਨਾਲ ਤੇ ਲੱਖ ਦਾਤਾ ਸਖੀ ਸਰਵਰ ਲਾਲਾਂ ਵਾਲੇ ਪੀਰ ਸਰਕਾਰ ਮੰਗਤੇ ਸ਼ਾਹ ਦੀ ਕਿਰਪਾ ਦੇ ਨਾਲ ਪਾਸਲੇ ਨੂੰ ਬਹੁਤ ਸਾਰੀ ਰਹਿਮਤਾਂ ਮਿਲੇ। ਇੱਕ ਵਾਰ ਪਾਸਲੇ ਲਈ ਜ਼ੋਰਦਾਰ ਤਾੜੀਆਂ ਵਜਾ ਦਿਓ ਬਈ। ਪਾਸਲੇ ਦਾ ਮਤਲਬ ਇਹ ਹੈ ਫਕੀਰਾਂ ਤੇ ਬੜੀ ਸੁਰੀਲੀ ਆਵਾਜ਼, ਤੁਹਾਡੀਆਂ ਤਾੜੀਆਂ ਦੇ ਨਾਲ ਮਿਸਟਰ ਰੈਕੀ ਸਿੰਘ।
ਨਾ ਉੱਚੀਆਂ ਹੋਵਣ ਦੂਰ ਹਨੇਰੀਆਂ ਪੀਰਾਂ, ਇੱਕੋ ਵਿਰਦ ਹੈ ਦਮ ਦਮ ਅਲੀ ਅਲੀ, ਇੱਕੋ ਵਿਰਦ ਹੈ ਦਮ ਦਮ ਅਲੀ ਅਲੀ। ਸਖੀ ਲਾਲ ਕਲੰਦਰ ਮਸਤ ਮਸਤ, ਸਖੀ ਲਾਲ ਕਲੰਦਰ ਮਸਤ ਮਸਤ, ਝੂਲੇ ਲਾਲ ਕਲੰਦਰ ਮਸਤ ਮਸਤ, ਦਮ ਮਸਤ ਕਲੰਦਰ ਮਸਤ ਮਸਤ, ਦਮ ਮਸਤ ਕਲੰਦਰ ਮਸਤ, ਦਮ ਮਸਤ।
ਵਾਧਾ ਘਾਟਾ ਕੀ ਹੈ। ਸੋ ਜਿਹੜੇ ਦੋ ਜਣੇ ਲੜਦੇ ਸੀ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਇਹ ਜਿਹੜਾ ਕੰਮ ਸ਼ਾਮ ਨੂੰ ਵੋਟਾਂ ਤੋਂ ਬਾਅਦ ਚ ਹੁੰਦਾ ਹੁੰਦਾ, ਸੋ ਇਸ ਕਰਕੇ ਅਹ, ਜਿਹੜੇ ਦੋਨੇ ਲੜਦੇ ਸੀ ਉਹਨਾਂ ਨੂੰ ਵੱਖੋ ਵੱਖਰੇ ਕਰ ਦਿਓ, ਠੀਕ ਹੈ? ਹਾਂ, ਇੱਕ ਦਾ ਬੂਥ ਉੱਥੇ ਲਵਾ ਦਿਓ, ਦੂਜੇ ਦਾ ਬੂਥ ਉੱਥੇ ਲਵਾ ਦਿਓ।
ਸ਼ਾਹ ਵਲੀਆਂ ਦਾ ਰਾਜਾ, ਮੁਰਗੀ ਸ਼ਾਹ ਵਲੀਆਂ ਦਾ ਰਾਜਾ, ਹਜ਼ੂਰ ਸ਼ਾਹ ਵਲੀਆਂ ਦਾ ਰਾਜਾ, ਮੁਰਗੀ ਸ਼ਾਹ
ਦਾ ਰਾਜਾ ਅਲੀ ਅਹਿਮਦ ਵਲੀਆਂ ਦਾ ਰਾਜਾ, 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 ਅਲੀ ਅਹਿਮਦ ਵਲੀਆਂ ਦਾ ਰਾਜਾ,
ਅਲੀ ਅਹਿਮਦ ਵਲੀਆਂ ਦਾ ਰਾਜਾ, ਮੰਗਤੇ ਸ਼ਾਹ ਵਲੀਆਂ ਦਾ ਰਾਜਾ, ਮੰਗਤੇ ਸ਼ਾਹ ਵਲੀਆਂ ਰਾਜਾ, ਹਜ਼ੂਰੀ ਸ਼ਾਹ ਵਲੀਆਂ ਦਾ ਰਾਜਾ। ਆਹਾ, ਸਾਵਾਂ ਦੇ ਹਰ ਹਰ ਗੇੜੇ ਤੇ
ਪੈਂਦਾ ਏ, ਪੀਰ ਦਾ ਜਪਣਾ ਪੈਂਦਾ ਏ,
ਨਾ ਪੀਰ ਦਾ ਜਪਣਾ ਪੈਂਦਾ ਏ,
ਪੀਰ ਦਾ ਜਪਣਾ ਪੈਂਦਾ ਏ,
ਨਾ ਪੀਰ ਦਾ ਜਪਣਾ ਪੈਂਦਾ ਏ,
ਪੀਰ ਦਾ ਜਪਣਾ ਪੈਂਦਾ ਏ।
ਜਦੋਂ ਸਾਹਮਣੇ ਪੀਰ ਮੇਰਾ ਹੋਵੇ,
ਸਾਹਮਣੇ ਮੇਰਾ ਪੀਰ ਹੋਵੇ, ਸਾਹਮਣੇ ਮੁਰਸ਼ਿਦ ਸ਼ਾਹ ਹੋਵੇ,
ਸਾਹਮਣੇ ਮੁਰਸ਼ਿਦ ਸ਼ਾਹ ਹੋਵੇ, ਸਾਹਮਣੇ ਮੁਰਗੀ ਸ਼ਾਹ ਹੋਵੇ, ਫਿਰ ਖੁਸ਼ੀ ਚ ਨੱਚਣਾ ਪੈਂਦਾ ਏ। ਮੇਰਾ ਬਾਬਾ, ਬਾਬਾ ਮੇਰਾ ਵਲੀਆਂ ਦਾ ਰਾਜਾ, ਬਾਬਾ ਮੇਰਾ ਵਲੀਆਂ ਦਾ ਰਾਜਾ, ਬਾਬਾ ਮੇਰਾ ਬਾਬਾ ਮੇਰਾ ਵਲੀਆਂ ਦਾ ਰਾਜਾ, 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 ਬਾਬਾ ਮੇਰਾ ਵਲੀਆਂ। ਫਰਮਾਇਆ, ਬਾਬਾ ਮੇਰਾ ਵਲੀਆਂ
ਰਾਜਾ, ਬਾਈ ਸੌ ਕੁਤਬਾ ਦਫਾ ਜਾ,
ਬਾਬਾ ਅੱਜ ਕਰਮ ਕਮਾ ਜਾ, ਬਾਬਾ ਅੱਜ ਕਰਮ ਕਮਾ ਜਾ, ਅੱਜ ਮੇਰੀ ਵਿਗੜੀ ਬਣਾ ਜਾ। ਤੇਰਾ ਵਸੇ ਦੁਆਰਾ ਬਾਬਾ ਦਿੱਤ ਸ਼ਾਹ,
ਤੇਰਾ ਵਸੇ ਦੁਆਰਾ ਬਾਬਾ ਦਿੱਤ ਸ਼ਾਹ, ਤੇਰਾ ਵਸੇ ਦੁਆਰਾ ਬਾਬਾ ਦਿੱਤ ਸ਼ਾਹ,
ਉਹ ਤੇਰਾ ਵਸੇ ਦੁਆਰਾ ਬਾਬਾ ਦਿੱਤ ਸ਼ਾਹ,
ਤੇਰਾ ਵਸੇ ਦੁਆਰਾ ਬਾਬਾ ਦਿੱਤ ਸ਼ਾਹ,
ਉਹ ਤੇਰਾ ਵਸੇ ਬਾਬਾ ਦਿੱਤ ਸ਼ਾਹ।
ਬਾਬਾ ਮੇਰਾ ਵਲੀਆਂ ਦਾ ਰਾਜਾ, ਬਾਈ ਸੌ ਕੁਤਬਾਂ ਦਾ ਖ਼ਵਾਜਾ।
ਬਾਬਾ ਮੇਰਾ ਵਲੀਆਂ ਦਾ ਰਾਜਾ, ਬਾਈ ਸੌ ਕੁਤਬਾਂ ਦਾ ਖ਼ਵਾਜਾ।
ਬਾਬਾ ਅੱਜ ਕਰਮ ਕਮਾ ਜਾ, ਬਾਬਾ ਅੱਜ ਕਰਮ ਕਮਾ ਜਾ, ਅੱਜ ਮੇਰੀ ਬਿਗੜੀ ਬਣਾ ਜਾ। ਤੇਰਾ ਵਸੇ ਦੁਆਰਾ ਬਾਬਾ ਹਜ਼ੂਰੀ ਸ਼ਾਹ।
ਤੇਰਾ ਵਸੇ ਦੁਆਰਾ ਬਾਬਾ ਹਜ਼ੂਰੀ ਸ਼ਾਹ।
ਤੇਰਾ ਵਸੇ ਦੁਆਰਾ ਬਾਬਾ ਭਗਤ ਸ਼ਾਹ।
ਤੇਰਾ ਵਸੇ ਦੁਆਰਾ ਬਾਬਾ।
ਦੇ ਫਿਰ ਜੋੜ ਦੇ ਨਹੀਂ।
ਦਰਿਆ ਨੂੰ ਖਾਲੀ ਮੋੜਦੇ ਨਹੀਂ।
ਦਰਿਆ ਨੂੰ ਖਾਲੀ ਮੋੜਦੇ ਨਹੀਂ।
ਨੂੰ ਖਾਲੀ ਮੋੜਦੇ ਨਹੀਂ।
ਦਰਿਆ ਨੂੰ ਖਾਲੀ ਮੋੜਦੇ ਨਹੀਂ।
ਕੁਝ ਕਹਿਰ ਖਜ਼ਾਨੇ ਪਾ ਦੇ ਦੇ ਮੇਰਾ ਬਾਬਾ, ਬਾਬਾ ਮੇਰਾ ਵਲੀਆਂ।
ਬਾਬਾ ਮੇਰਾ ਵਲੀਆਂ ਦਾ ਰਾਜਾ, ਬਾਬਾ ਮੇਰਾ ਵਲੀਆਂ ਦਾ ਰਾਜਾ, ਬਾਬਾ ਮੇਰਾ ਵਲੀਆਂ
ਦਾ ਰਾਜਾ, ਮੇਰਾ ਵਲੀਆਂ ਦਾ ਰਾਜਾ, ਬਾਬਾ ਮੇਰਾ ਵਲੀਆਂ ਦਾ ਰਾਜਾ, ਬਾਬਾ ਮੇਰਾ
ਰਾਜਾ।
ਵਲੀਆਂ ਦਾ ਰਾਜਾ, ਬਾਬਾ ਮੇਰਾ ਵਲੀਆਂ ਦਾ ਰਾਜਾ।
ਆਹਾ। ਰੋਜ਼ ਦੇ ਚਾਰ ਚੁਫੇਰੇ ਰਹਿਮਤਾਂ ਲਾਏ ਨਨੇਰੇ, ਰੋਜ਼ ਦੇ
ਚੁਫੇਰੇ।
ਵੀਡੀਓ।